ਗੱਲ ਸੁਣਿਓ, ਗੱਲ ਸੁਣਿਓ, ਗੱਲ ਸੁਣ ਲਓ।
ਹਾਂ ਦੱਸ, ਕੀ ਹੋਇਆ? ਮਗਰੋਂ ਵਾਜਾਂ ਮਾਰੀ ਜਾਨੀ ਆ।
ਨਾ ਜਦੋਂ ਮੈਂ ਪੇਕਿਆਂ ਨੂੰ ਜਾਣ ਨੂੰ ਕਹਿੰਦੀ, ਉਦੋਂ ਹੀ ਤੁਸੀਂ ਕਹਿ ਦਿੰਦੇ ਆ, ਕੋਈ ਹਾਮੀ ਨਹੀਂ ਭਰਦੇ ਹੈਗੇ। ਤਾਸ਼ ਖੇਡਣ ਨੂੰ ਤੁਹਾਨੂੰ ਬਹੁਤ ਟਾਈਮ ਲੱਗਦਾ ਏ।
ਤੂੰ ਮੇਰਾ ਉਹਨਾਂ ਨੂੰ ਸ਼ਕਲ ਨਹੀਂ ਦੇਖਣ ਨੂੰ ਦਿਲ ਕਰਦਾ, ਤੂੰ ਮੈਨੂੰ ਜਾਣ ਜਾਣ ਨੂੰ ਲਾਈ ਰੱਖਦੀ ਆ, ਪੇਕਿਆਂ ਨੂੰ ਜਾਣਾ, ਪੇਕਿਆਂ ਨੂੰ ਜਾਣਾ।
ਕਿਉਂ, ਪੇਕਿਆਂ ਨੂੰ ਜਾਣਾ ਨਹੀਂ ਹੈਗਾ? ਸ਼ਕਲ ਦੇਖਣ ਨੂੰ ਦਿਲ ਕਰਦਾ ਵੱਡੇ ਨਾਡੂ ਖਾਂ ਦਾ ਤੇਰਾ।
ਤੂੰ ਬਹਿ ਜਾ ਆਰਾਮ ਨਾਲ, ਜਾਣਾ ਪੇਕਿਆਂ ਨੂੰ ਦਿਲ
ਜਾਣਾ ਮੈਂ ਪੇਕਿਆਂ ਨੂੰ, ਲੈ ਜਾਣਾ, ਤੁਸੀਂ ਲੈ ਕੇ ਜਾਣਾ ਮੈਨੂੰ।
ਮੈਂ ਨਹੀਂ ਜਾਣਾ, ਮੇਰੇ ਉਹਨਾਂ ਦੀ ਸ਼ਕਲ ਦੇਖਣ ਨੂੰ ਦਿਲ ਨਹੀਂ ਕਰਦਾ, ਜਦੋਂ ਦੇਖ ਲਾ ਜਾਣਾ, ਜਾਣਾ, ਜਾਣਾ।
ਤੇਰੀ ਸ਼ਕਲ ਬਹੁਤ ਸੁਨੱਖੀ ਆ।
ਮੈਂ ਨਹੀਂ ਜਾਂਦਾ। ਨਾ, ਨਾ, ਨਾ ਜਾ।
ਲੈ, ਸ਼ਕਲ ਦੇਖਣ ਨੂੰ ਦਿਲ ਨਹੀਂ ਕਰਦਾ ਹੈਗਾ ਵੱਡੇ ਨਾਡੂ ਖਾਂ ਦਾ। ਅੱਜ ਮੈਂ ਮੂੰਹ ਵੱਲ ਦੇਖੀ ਜਾਨੀ ਆ ਤੇਰੇ।
ਦੇਖੀ ਜਾਨੀ, ਮੂੰਹ ਵੱਲ ਦੇਖੀ ਜਾਨੀ ਲਾਈ ਉਹ ਤਾਂ। ਨਹੀਂ ਜਾਣਾ ਜਾ, ਮੈਂ ਨਹੀਂ ਜਾਣਾ।
ਕਿਉਂ? ਆਪਣੀ ਭੈਣ ਨੂੰ ਤਾਂ ਤੀਏ ਦਿਨ ਬੁਲਾਈ ਰੱਖਦੇ ਆ, ਆ ਜਾ ਮਿਲ ਜਾ, ਆ ਜਾ ਮਿਲ ਜਾ।
ਨਾ ਵੀ ਉਹ ਨਹੀਂ ਤੈਨੂੰ ਆ ਕੇ ਮਿਲ ਸਕਦੀ। ਉਹ ਵੱਡਾ ਨਾਡੂ ਉੱਥੇ ਬੈਠਾ ਰਹਿੰਦਾ ਰੋਜ਼ ਖੂਹ ਦੇ ਬਾਹਰ ਨਿਕਲ ਕੇ, ਉਹ ਨਹੀਂ ਆ ਕੇ ਮਿਲ ਸਕਦਾ ਤੈਨੂੰ?
ਮੈਂ ਨਹੀਂ ਜਾ ਸਕਦੀ? ਮੈਂ ਨਹੀਂ ਕਿਸੇ ਦੀ ਭੈਣ ਹੈਗੀ? ਮੇਰੇ ਵੀ ਭਰਾ ਹੈਗੇ ਆ, ਮੈਂ ਮਿਲਣ ਜਾਣਾ ਵਾ।
ਫਿਰ ਜਾ, ਜਾ ਕੇ ਮਿਲਿਆ ਉਹਨੂੰ, ਕਹਿ ਫੋਨ ਕਰਕੇ ਤੂੰ ਕਹਿ ਮੈਂ ਉਦਾਸੀ ਹਾਂ, ਆ ਕੇ ਮੈਨੂੰ ਮਿਲ ਜਾਓ। ਮੇਰੇ ਕੋਲ ਨਹੀਂ ਟਾਈਮ, ਮੈਂ ਨਹੀਂ ਜਾਣਾ।
ਮੈਂ ਹੀ ਜਾਣਾ ਵਾ।
ਮੈਂ ਨਹੀਂ ਜਾਣਾ।
ਕੁੜੀ ਕਹਿੰਦੀ ਸੀ ਆਉਣ ਨੂੰ, ਆਈ ਨਹੀਂ ਹੈਗੀ। ਕਦੇ ਕਹਿੰਦੀ ਕੱਲ੍ਹ ਨੂੰ, ਕਦੇ ਪਰਸੋਂ ਨੂੰ। ਪਤਾ ਨਹੀਂ ਉਹ ਮੰਨਿਆ ਹੋਣਾ ਕਿ ਨਹੀਂ ਮੰਨਿਆ। ਦੇਖਦੇ ਹਾਂ।
ਕੀ ਗੱਲ ਹੋ ਗਈ? ਤੁਸੀਂ ਬੜੇ ਉਦਾਸ ਜਿਹੇ ਬੈਠੇ ਆ।
ਕੁਛ ਨਹੀਂ, ਮੈਂ ਤਾਂ ਦੇਖਦਾ ਸੀ ਵੀ ਕੁੜੀ ਨੂੰ ਫੋਨ ਕੀਤਾ ਸੀ, ਕਹਿੰਦੀ ਭਾਜੀ ਮੈਂ ਆਉਣੀ ਆ, ਆਈ ਨਹੀਂ ਹੈਗੀ, ਪਤਾ ਨਹੀਂ।
ਤੇ ਮੰਨਿਆ ਹੀ ਨਹੀਂ ਹੋਣਾ ਆਉਣ ਨੂੰ ਉਹ।
ਕੁੜੀ ਹੈਗੀ ਤਾਂ ਉੱਥੇ ਔਖੀ ਆ।
ਆਹੋ, ਅੜਬ ਹੀ ਬਾਹਲਾ ਆ ਪ੍ਰਾਹੁਣਾ।
ਬਹੁਤ ਅੜਬ ਆ।
ਹੋਰ ਕਿਆ, ਆਣੇ ਨਹੀਂ ਦਿੰਦਾ, ਜਦੋਂ ਆਉਣ ਨੂੰ ਕਵੇ ਕੁੜੀ ਉਦੋਂ ਕਲੇਸ਼ ਕਰਨ ਲੱਗ ਜਾਂਦਾ।
ਕੀਤੀ ਸੀ ਗੱਲ ਕੁੜੀ ਨਾਲ, ਮੈਂ ਕਿਹਾ ਕਦੋਂ ਆਉਣਾ, ਕਹਿੰਦੀ ਭਾਜੀ ਮੈਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਦੇਖਦੀ ਆ। ਜੇ ਉਹ ਮੰਨੂਗਾ ਤਦੇ ਹੀ ਆਊਗੀ।
ਆਹੋ, ਕੱਲੀ ਵੀ ਨਹੀਂ ਆਉਂਦੀ ਹੈਗੀ ਨਾ, ਕਹਿ ਦਿੰਦੀ ਮੈਂ ਕੱਲੀ ਨੇ ਨਹੀਂ ਆਉਣਾ ਹੈਗਾ, ਨਾਲ ਹੀ ਆਉਣਾ ਹੈ ਉਹਦੇ।
ਆਸ਼ੂ।
ਹਾਂਜੀ।
ਦੇ ਤਾਂ ਭੂਆ ਤੇਰੀ ਕਹਿੰਦੀ ਸੀ ਆਉਣ ਨੂੰ।
ਭੂਆ ਆਉਣ ਨੂੰ ਕਹਿੰਦੀ ਸੀ ਫੇਰ?
ਆਹੋ।
ਉਹ ਆਣ ਦਊਗਾ ਤਾਂ ਹੀ ਆ ਉਹ ਫੁੱਫੜ।
ਉਹ ਪੁੱਤ ਪਹਿਲਾਂ ਤੋਂ ਅੜਬ ਬਹੁਤਾ ਹੁਣ।
ਨਾ, ਅੜਬ ਉੱਥੇ ਪਹਿਲਾਂ ਤੋਂ। ਤੁਸੀਂ ਉਹਨੂੰ ਕੁਛ ਕਹਿਣੇ ਨਹੀਂ ਦਿੰਦੇ ਆ, ਅੜਬ ਉੱਥੇ।
ਅੜਬ ਆ ਉਹ।
ਨਹੀਂ ਪੁੱਤ ਹੁਣ।
ਨਾ ਉਧਰੋਂ ਭੂਆ ਕੁਛ ਕਹਿੰਦੀ ਉਹਨੂੰ ਮੂਹਰੇ ਬੋਲਦੀ, ਨਾ ਤੁਸੀਂ। ਜੇ ਕਿਤੇ ਮੇਰੇ ਵਰਗਾ ਹੁੰਦਾ, ਕੰਨ 'ਚ ਪਾ ਨਾ ਸਰਕਦਾ ਉਹ।
ਓਏ, ਫੁੱਫੜ ਆ ਤੇਰਾ।
ਨਾ, ਫੁੱਫੜ ਆ ਉੱਥੇ।
ਗਲਤ ਨਹੀਂ ਬੋਲਣਾ ਹੈਗਾ।
ਗੱਲ ਸੁਣ ਕਾਕਾ, ਅੱਜ ਤੱਕ ਮੈਂ ਨਹੀਂ ਉਹਨੂੰ ਉੱਚੀ ਬੋਲਿਆ ਕਦੇ।
ਨਾ, ਤਾਂ ਹੀ ਤਾਂ ਸਿਰ ਚੜਿਆ ਉਹ।
ਉਹ ਨਹੀਂ ਪੁੱਤ।
ਪ੍ਰਾਹੁਣਾ ਫੇਰ ਵੀ ਅਕਸਰ ਨੂੰ ਫੁੱਫੜ ਆ ਤੁਹਾਡਾ ਉਹ।
ਫੁੱਫੜ ਫੇਰ ਭੂਆ ਨੂੰ ਮਿਲਣ ਤਾਂ ਆਏ ਦੇਣ ਸਕਦਾ ਹੀ ਆ।
ਹੁਣ ਕੀ ਕਰ ਸਕਦੇ ਆ ਪੁੱਤ, ਨਹੀਂ ਆਣ ਦਿੰਦਾ ਉਹ।
ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਜਾਇਓ, ਕੋਈ ਗੱਲ ਨਹੀਂ, ਹੁਣ ਆਪਾਂ ਕਲੇਸ਼ ਥੋੜੀ।
ਕੋਈ ਨਹੀਂ, ਅਸੀਂ ਜਾ ਕੇ ਆਨੇ ਆ।
ਏਦਾਂ ਕਰਦੇ ਫਿਰ, ਅਸੀਂ ਜਾ ਆਨੇ ਆ।
ਆਹੋ, ਤੁਸੀਂ ਜਾਇਓ, ਕੁੜੀ ਨੂੰ ਮਿਲਿਓ।
ਜੇ ਮੰਨ ਗਈ ਤਾਂ ਕੁੜੀ ਨੂੰ ਲਿਆ, ਮੇਰੇ ਕੋਲ ਛੁੱਟੀਆਂ ਹੀ ਆ ਹੁਣ 4 ਦਿਨ, ਚੱਲ ਰਹਿ ਜੂੰਗੀ ਹਨਾ।
ਦੇਖ ਲਿਓ, ਇੱਥੇ ਗੱਲ ਨਹੀਂ ਕੋਈ ਵੀ ਫਾਲਤੂ ਕਰਨੀ ਹੈਗੀ। ਜੇ ਉਹ ਮੰਨੂਗਾ ਤਾਂ ਲੈ ਕੇ ਆਇਓ, ਨਹੀਂ ਤਾਂ ਉੱਦਾਂ ਨਹੀਂ ਤੁਸੀਂ।
ਨਹੀਂ, ਅਸੀਂ ਤਾਂ ਭੂਆ ਨੂੰ ਲੈ ਕੇ ਆਣਾ ਹੁਣ, ਲੈ ਆਣਾ ਅਸੀਂ, 4 ਦਿਨ ਰਹਿ ਜਾਊਗੀ।
ਕੁੜੀ ਵੀ ਬਹੁਤ ਡਰਦੀ ਆ, ਤਾਂ ਹੀ ਤਾਂ ਉਹ ਇੰਨਾ ਸਿਰੇ ਲੱਗਿਆ ਆ, ਤਾਂ ਹੀ ਨਹੀਂ ਆਣ ਦਿੰਦਾ। ਨਾ ਕੁੜੀ ਮੂਹਰੇ ਕੁਛ ਬੋਲਦੀ ਆ, ਤੇ ਇੰਨੀ ਗੱਲ ਦਾ ਉਹ ਫਾਇਦਾ ਚੱਕਦਾ ਵੀ ਇਹ ਮੇਰੇ ਤੋਂ ਡਰਦੀ ਆ।
ਕੋਈ ਨਹੀਂ, ਉਹਨੂੰ ਵੀ ਪਤਾ ਵੀ ਭਰਾ ਵੀ ਕਿੱਥੇ, ਭਰਾ ਵੀ ਮਾਤੜ ਭਰਾ ਆ, ਹੁਣ ਕਿੱਥੇ ਨੂੰ ਉਹਨੇ ਆਉਣਾ ਹੈ।
ਨਹੀਂ, ਆਣਾ ਤਾਂ ਨਹੀਂ, ਚੱਲ ਹੁਣ 4 ਦਿਨ ਤਾਂ ਕੁੜੀ ਨੂੰ ਆਣ ਦਵੇ, ਸਾਰੀਆਂ ਜਾਂਦੀਆਂ ਹੀ ਆ, ਛੁੱਟੀਆਂ ਹੋ ਜਾਂਦੀਆਂ, ਨਿਆਣੇ ਨਿੱਕੇ ਆਪਣੇ।
ਆਹੋ, ਛੁੱਟੀਆਂ ਕਰਕੇ ਮੈਂ ਕਹਿੰਦਾ ਸੀਗਾ ਚੱਲ 2-4 ਦਿਨ ਰਹਿ ਜਾਂਦੀ।
ਆਹੋ, ਉਹੀ ਤਾਂ।
ਉਹ ਜਾਇਓ ਫਿਰ ਨਾ ਕੁੜੀ ਨੂੰ ਮਿਲ ਆਇਓ ਜਾ ਕੇ।
ਆਹੋ, ਏਦਾਂ ਹੀ ਕਰਦੇ ਆ।
ਉਹ ਫਾਲਤੂ ਗੱਲ ਨਾ ਕਰਿਓ ਉੱਥੇ, ਠੀਕ ਆ? ਹਾਂ।
ਨਹੀਂ ਕਰਦੇ।
ਉਹ ਪਹਿਲਾਂ ਤੋਂ ਸੁਭਾਅ ਅੜ ਪਿਆ।
ਨਾ, ਅੜਬ ਅੜਬ ਤੁਸੀਂ ਲਾਈ ਆ ਉੱਥੇ। ਅੜਬ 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 ਨਾ, ਫੁੱਫੜ ਕਾਹਦਾ ਹੋ ਗਿਆ, ਪਹਾੜੇ ਹੋ ਗਿਆ।
ਕੋਈ ਨਹੀਂ ਪੁੱਤ, ਏਦਾਂ ਹੁੰਦੀ ਆ, ਕੋਈ ਗੱਲ ਨਹੀਂ। ਉਹ ਆ ਜੂ। ਆ ਮੇਰਾ ਪੁੱਤ, ਉਰੇ ਆ, ਗੱਲ ਸੁਣ। ਬਹਿ ਜਾ ਇੱਥੇ। ਗੱਲ ਸੁਣ, ਉੱਥੇ ਮੇਰਾ ਪੁੱਤ ਕੋਈ ਉੱਚੀ ਗੱਲ ਨਹੀਂ ਕਰਨੀ ਹੈਗੀ।
ਗੱਲ ਕਰਦੇ ਗੱਲ।
ਹਾਂ, ਠੀਕ ਆ ਨਾ ਜੀ।
ਫਾਲਤੂ ਬੋਲਣਾ ਨਹੀਂ ਹੈਗਾ।
ਫਾਲਤੂ ਨਹੀਂ ਪੁੱਤ ਬੋਲਣਾ, ਜੇ ਉਹ ਪਿਆਰ ਨਾਲ ਕਹੂਗਾ ਲੈ ਜਾਓ ਤਾਂ ਲੈ ਆਇਓ। ਉਹਨੂੰ ਵੀ ਕਹਿ ਦੇ ਤੂੰ ਆ ਕੇ ਮਿਲਾ ਜਾ, ਜੇ ਉਹਨੂੰ ਨਹੀਂ ਆਉਣ ਦੇਣਾ, ਕੁੜੀ ਨੂੰ ਆਉਣ ਦੇਣਾ, ਤੂੰ ਆਪ ਹੀ ਆ ਜਾ, ਆ ਕੇ ਮਿਲ ਜਾ ਸਾਨੂੰ।
ਟਾਈਮ ਨਹੀਂ ਮਿਲਿਆ ਭੂਆ ਨੂੰ।
ਆਹੋ, ਜਾਇਓ ਮੇਰਾ ਪੁੱਤ, ਹੈਂ।
ਫਾਲਤੂ ਨਹੀਂ ਗੱਲ ਕਰਨੀ ਹੈਗੀ ਕੋਈ ਵਿੱਚ।
ਹਾਂ, ਠੀਕ ਹੈ, ਚਲ ਤੁਸੀਂ ਜਾਇਓ ਫਿਰ, ਹੈਂ।
ਠੀਕ ਆ, ਜਾ ਆਨੇ।
ਆਹੋ, ਕੋਈ ਲੈ ਜਾਓ ਉੱਥੋਂ ਖਾਣ ਨੂੰ ਉਹਨਾਂ ਦੇ।
ਆਹੋ, ਉਹਦਾ ਲੈ ਕੇ ਹੀ ਜਾਵਾਂਗੇ ਕੋਈ ਨੀ।
ਠੀਕ ਹੈ, ਚਲੋ, ਚੱਲ ਠੀਕ ਹੈ, ਜਾਇਓ, ਹੈਂ। ਚੱਲ।
ਲੈ ਤਾਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਕੁੜੀਏ, ਠੀਕ ਆ?
ਠੀਕ ਠਾਕ, ਹਾਂਜੀ, ਠੀਕ।
ਹੋਰ ਸੁਣਾਓ, ਕਿੱਦਾਂ?
ਬਸ ਠੀਕ ਆ, ਠੀਕ ਆ।
ਅੱਛਾ।
ਹੋਰ ਤੁਸੀਂ ਸੁਣਾਓ, ਭਾਜੀ ਹੁਣੀ ਠੀਕ ਠਾਕ?
ਹਾਂਜੀ, ਠੀਕ ਆ। ਹੋਰ ਸਿਹਤ ਕਿੱਦਾਂ, ਠੀਕ ਆ?
ਹਾਂਜੀ, ਹਾਂ।
ਆਏ ਨਹੀਂ ਤੁਸੀਂ, ਅਸੀਂ ਤੁਹਾਨੂੰ ਉਡੀਕਦੇ ਰਹੇ।
ਅਸੀਂ ਲੈਣ ਆਏ ਭੂਆ ਤੁਹਾਨੂੰ।
ਲੈ ਹੋਰ।
ਨਿਆਣੇ ਕਹਿੰਦੇ
ਤੇਰੇ ਕਹਿੰਦੇ ਹੀ ਆ ਮੈਂ।
ਕਿਆ ਹੋਇਆ, ਫੁੱਫੜ ਕੀ ਕਹਿੰਦਾ?
ਨਹੀਂ ਜਾਣਾ।
ਨਹੀਂ ਜਾਣਾ, ਉਹ ਤਾਂ ਏਦਾਂ ਹੀ ਕਰਦੇ ਰਹਿੰਦੇ ਆ ਹੋਰ।
ਉਹ ਤਾਂ ਏਦਾਂ ਹੀ ਕਰਦਾ ਰਹਿੰਦਾ ਫੁੱਫੜ। ਚਲੋ ਤੁਸੀਂ, ਆਪਾਂ ਚੱਲਦੇ ਆਂ।
ਇਹ ਕਹਿੰਦਾ ਹੁਣ ਮੰਮੀ ਆਪਾਂ ਜਾਣਾ, ਕਹਿੰਦਾ ਭੂਆ ਨੂੰ ਨਾਲੇ ਲੈ ਕੇ ਆਣਾ ਆ। ਕਹਿੰਦਾ ਭੂਆ ਤਾਂ ਆਂਦੀ ਨਹੀਂ ਹੈਗੀ।
ਕਿੱਦਾਂ ਕਰਦੇ ਆ ਇਹ।
ਹੋਰ।
ਨਹੀਂ ਜਾਣਾ, ਮੈਂ ਨਹੀਂ ਜਾਣਾ ਉੱਥੇ, ਮੈਂ ਨਹੀਂ ਜਾਣਾ, ਆਪੇ ਮਿਲ ਜਾਣ ਆ ਕੇ।
ਨਾ, ਆਪੇ ਮਿਲ ਜਾਣ, ਇਹ ਤਾਂ ਏਦਾਂ ਹੀ ਕਰਦਾ ਰਹਿੰਦਾ ਆ ਭਾਜੀ ਤਾਂ। ਨਾ ਜਾਣ ਦੇਣਾ, ਨਾ ਆਪ ਨਾਲ ਜਾਵੇ, ਨਾ ਤੈਨੂੰ ਕੱਲੀ ਨੂੰ ਜਾਣ ਦੇਣਾ। ਆਹੋ, ਉਹੀ ਤਾਂ ਗੱਲ ਆ।
ਹੁਣ ਕਿੱਥੇ ਗਿਆ ਫੁੱਫੜ?
ਗਏ ਹੋਏ ਇੱਧਰ, ਤਾਸ਼ ਹੀ ਖੇਡਣ ਗਏ ਹੋਏ ਹੋਣੇ ਆ।
ਮੈਂ ਤਾਂ
ਆ ਲਓ ਭੂਆ, ਚਲੋ ਚੱਲੀਏ ਫਿਰ ਹੁਣ ਆਪਾਂ।
ਨਾ ਨਾ, ਉਹ ਤੈਨੂੰ ਪਤਾ ਹੀ ਆ, ਮੈਂ ਅੱਗੇ ਉਹਨਾਂ ਤੋਂ ਪੁੱਛੇ ਬਿਨਾਂ ਕਿਤੇ ਜਾਂਦੀ ਨੀ।
ਨਾ, ਚਲੋ ਤੁਸੀਂ ਚੱਲੀਏ, ਕੀ ਦੱਸਣਾ।
ਨਹੀਂ, ਕੋਈ ਗੱਲ ਨਹੀਂ।
ਤੂੰ ਏਦੇ ਕਰਦੀ ਰਹਿਨੀ ਆ, ਏਦੇ ਤੇਰਾ ਭਰਾ ਕਰਦਾ ਰਹਿੰਦਾ ਆ। ਤੂੰ ਚੱਲ ਕੁੜੀਏ ਨਾਲ ਸਾਡੇ।
ਨਾ ਭਾਬੀ, ਕੋਈ ਗੱਲ ਨਹੀਂ, ਫੇਰ ਆਵਾਂਗੇ।
ਆ ਦੇਖ ਲੈ ਪੁੱਤ।
ਏਦੇ ਕਰ ਕਰਕੇ ਤੁਸੀਂ ਵਿਗਾੜਿਆ ਫੁੱਫੜ ਨੂੰ, ਨਾ ਉਧਰ ਭਰਾ ਸਾਡਾ ਗੱਲ ਸੁਣਦਾ, ਨਾ ਤੂੰ ਸਾਡੀ ਸੁਣਦੀ ਭੂਆ ਗੱਲ ਸਾਡੀ।
ਉਹ ਪੁੱਤ, ਬੰਦਾ ਚੰਗਾ ਹੋਵੇ, ਮਾੜਾ ਹੋਵੇ, ਸੁਣਨੀ ਪੈਂਦੀ ਆ।
ਮੈਂ ਕਿਉਂ, ਉਹ ਨਹੀਂ ਸੁਣ ਸਕਦਾ ਜਨਾਨੀ ਦੀ? ਬੰਦੇ ਨਹੀਂ ਸੁਣ ਸਕਦੇ ਜਨਾਨੀ ਦੀ ਗੱਲ?
ਉਹ ਤੇਰੀ ਕਦੇ ਗੱਲ ਮੰਨਦਾ ਆ?
ਪਤਾ ਹੀ ਆ ਤੁਹਾਨੂੰ ਭਾਬੀ।
ਫੇਰ?
ਤੇ ਕੀ ਕਰੀਏ, ਰਹਿਣਾ ਤਾਂ ਘਰ ਵਿੱਚ ਹੀ ਆ।
ਘਰ ਵਿੱਚ ਰਹਿਣਾ ਆ, ਚੱਲ ਤੂੰ, ਕੁਛ ਨਹੀਂ ਹੁੰਦਾ। ਨਾਲੇ ਹੁਣ ਜਦੋਂ ਅਸੀਂ ਤੈਨੂੰ ਲੈ ਕੇ ਜਾਣਾ ਨਾ, ਆਪ ਲੈਣ ਆਊਂਗਾ ਤਾਂ ਤੈਨੂੰ ਭੇਜਣਾ ਅਸੀਂ। ਅਸੀਂ ਨਹੀਂ ਏਦਾਂ ਹੁਣ ਭੇਜਣੀ ਹੈਗੀ, ਅਸੀਂ ਨਾਲ ਲੈ ਕੇ ਜਾਣੀ ਆ। ਹੱਲ ਵੇਖ ਦੇਖ ਲੈਂਦੇ ਆ ਕਿਹੜਾ ਬੰਬ ਸੁੱਟਣਾ, ਸੁੱਟ ਲੂੰਗਾ।
ਚੱਲ ਦੇਖਦੇ ਆ, ਆ ਲੈਣ ਦੋ, ਆ ਜਾਣਾ ਇਹਨਾਂ ਨੇ।
ਨਾ, ਮੈਂ ਤਾਂ ਕਹਿੰਦੀ ਤੂੰ ਚੱਲ, ਪਹਿਲੇ ਹੀ ਚੱਲਦੇ ਆਂ ਆਪਾਂ ਉਹਨੂੰ ਆਉਣ ਤੋਂ ਉਹਦੇ ਤੋਂ।
ਚਲੋ ਭੂਆ ਚੱਲੀਏ, ਤੁਸੀਂ ਛੱਡੋ, ਅਸੀਂ ਕਿਹੜਾ ਤੁਹਾਨੂੰ ਗੁੱਸੇ ਨਾਲ ਲੈ ਕੇ ਜਾਣਾ, ਛੱਡੇ ਜਾਣਾ ਆਪਾਂ। ਚਲੋ ਚੱਲੀਏ ਆਪਾਂ, ਚਲੋ।
ਆਹੋ, ਉਹਨੂੰ ਵੀ ਮਾੜਾ ਜਿਹਾ ਪਤਾ ਲੱਗਣ ਦੇ, ਰੋਹਬ ਨਾ ਰਿਹਾ ਕਰ ਤੂੰ, ਐਵੇਂ ਡਰਦੀ ਰਹਿਨੀ ਉਹਦੇ ਕੋਲੋਂ, ਤਾਂ ਹੀ ਸਿਰੇ ਚੜ੍ਹਿਆ ਆ ਉਹ ਜ਼ਿਆਦੇ।
ਐਵੇਂ ਥੱਲੇ ਲੱਗੇ ਰਹਿੰਦੇ ਤੁਸੀਂ।
ਹੋਰ।
ਚੱਲ ਕੋਈ ਗੱਲ ਨਹੀਂ, ਘਰ 'ਚ ਤਾਂ ਰਹਿਣਾ ਹੀ ਆ ਭਾਬੀ, ਹੁਣ ਮੈਂ ਤਾਂ ਰਹਿਣਾ ਹੀ ਆ।
ਉਹ ਤੈਨੂੰ ਛੱਡ ਜਾਵਾਂਗੇ, ਚਾਰ ਦਿਨ ਦੇਖ ਤਾਂ ਲਈਏ ਇਹ ਕੀ ਕਰਦਾ ਆ। ਐਵੇਂ ਡਰੀ ਨਾ ਚੱਲ ਤੂੰ, ਕੁਛ ਨਹੀਂ ਹੁੰਦਾ ਹੈਗਾ, ਛੱਡ ਜਾਵਾਂਗੇ ਤੈਨੂੰ, ਤੈਨੂੰ ਕਿਹੜਾ ਅਸੀਂ ਗੁੱਸੇ ਨਾਲ ਲੈ ਕੇ ਜਾਣਾ ਆ।
ਚੱਲ ਕੋਈ ਨਹੀਂ, ਲੈ ਆ ਗਿਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਿੱਧਰੋਂ ਅੱਜ ਰਾਹ ਲੱਭ ਗਿਆ?
ਉਹ ਬੈਠੋ ਤਾਂ ਸਹੀ ਮਹਾਰਾਜ, ਦੱਸਦੇ ਆ ਰਾਹ ਕਿੱਦਾਂ।
ਕੀ ਮਹਾਰਾਜ ਮਹਾਰਾਜ ਲਾਈਓ, ਮੈਂ ਤੇਰਾ ਫੁੱਫੜ ਲੱਗਦਾ।
ਉਹ ਬੈਠੋ ਫੁੱਫੜ ਜੀ, ਕੁਰਸੀ ਚੱਕੋ ਤੁਸੀਂ।
ਤੇਰਾ ਕਦੇ ਪੇ ਉੱਚੀ ਨਹੀਂ ਬੋਲਿਆ, ਤੂੰ ਕਿੱਦਾਂ
ਕੁਰਸੀ ਦੇ ਦੇ ਆਪਣੇ ਫੁੱਫੜ ਨੂੰ ਚੱਕ।
ਹੈਂ? ਮਹਾਰਾਜ ਮਹਾਰਾਜ ਕੀ ਹੁੰਦਾ?
ਉਹ ਬਹਿ ਜਾਓ, ਬਹਿ ਜਾਓ, ਗੱਲ ਸੁਣੋ ਮੁੰਡੇ ਦੀ।
ਹਾਂ, ਲੈ ਬੋਲ ਫੁੱਫੜਾ, ਲੈ, ਲੈ।
ਹੋਰ ਮਹਾਰਾਜ, ਆਉਂਦੇ ਹੀ ਪੈ ਗਏ ਵਿਚਾਰੇ ਨੂੰ।
ਉਹ ਨਹੀਂ ਕਹਿੰਦੇ ਫੁੱਫੜ ਜੀ ਮਹਾਰਾਜ, ਫੁੱਫੜੇ ਆ ਤੁਸੀਂ ਸਾਡੇ। ਫੁੱਫੜ ਜੀ ਬੈਠੋ, ਠੰਡੇ ਹੋਵੋ, ਕੀ ਗੱਲ ਹੋਈ ਆ?
ਗੱਲ ਤਾਂ ਕੁਛ ਕੀ ਹੋਣੀ ਆ, ਮੈਂ ਕਿਹਾ ਤੇਰਾ ਡੈਡੀ ਇੰਨਾ ਕਦੀ ਗਰਮ ਨਹੀਂ ਆ, ਤੂੰ ਗਰਮ ਹੋਣਾ, ਦੱਸ।
ਉਹ ਮੈਂ ਕਿਹਾ ਕਰੇ ਭਾਬੀ ਬਣਾ ਤਾ, ਭਾਬੀ ਖੇਡਦੇ ਆਏ ਹੋਣੇ, ਗੁੱਸਾ ਸਾਡੇ ਤੇ ਲਾਈ ਜਾਂਦੇ।
ਚੱਲ ਛੱਡ ਪਰੇ, ਭਾਬੀ ਵਾਲੀ ਛੱਡ ਤੂੰ, ਭਾਬੀ।
ਏਦਾਂ ਹੀ ਹੋਣਾ, ਸਾਰਾ ਦਿਨ ਤਾਂ ਤਾਸ਼ ਤੇ ਲੱਗੇ ਰਹਿੰਦੇ ਆ।
ਭਾਜੀ ਬੜੇ ਗਰਮ ਹੋਏ ਹੋ ਤੁਸੀਂ ਤਾਂ।
ਆਪਾਂ ਸੀਪ ਖੇਡੀ ਦੀ ਆ, ਭਾਬੀ ਭੂਬੀ ਆ, ਨਿਆਣੇ ਖੇਡਦੇ ਆ।
ਨਸੀਬ ਖੇਡੋ, ਭਾਬੀ ਖੇਡੋ, ਗੁੱਸਾ ਮੇਰੇ ਘਰਦਿਆਂ ਤੇ ਲਾਹਣਾ ਤੁਸੀਂ।
ਗੱਲ ਕੁਛ ਹੋ ਰਹੀ ਆ, ਫੁੱਫੜਾ ਲੱਗਦਾ ਭਾਬੀ ਬਣਾਤਾ ਉਹਨੇ ਮੈਨੂੰ, ਤੈਨੂੰ ਲੱਗਦਾ ਭਾਬੀ ਬਣਾ ਕੇ ਭੇਜਿਆ ਉਹਨੇ।
ਨਹੀਂ, ਨਹੀਂ, ਨਹੀਂ।
ਉਹ ਚੁੱਪ ਕਰ ਮੁੰਡਿਆ, ਨਾ ਕਰ ਏਦਾਂ।
ਨਾ ਕਹਿੰਦੇ ਭਾਬੀ, ਕੋਈ ਗੱਲ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਵੱਡੇ ਆ ਫੇਰ ਵੀ ਆ।
ਹਾਂ, ਫੇਰ ਤਾਂ ਹੀ ਆ ਫੇਰ। ਚੱਲ ਹੁਣ ਛੱਡੋ, ਮੁੰਡੇ ਨਾਲ ਹੋਰ ਕੋਈ ਗੱਲ ਕਰ ਲਓ ਚੱਜ ਦੀ।
ਕੋਈ ਨਹੀਂ।
ਪੁੱਛ ਲਓ ਕੁਛ ਹਾਲ ਚਾਲ।
ਕਿੱਦਾਂ ਬਾਪੂ ਨਹੀਂ ਆਇਆ ਤੇਰਾ? ਉਹਨੂੰ ਵੀ ਲੈ ਆਉਣਾ ਸੀ ਨਾਲ, ਉਹ ਵੀ ਮਿਲ ਜਾਂਦਾ।
ਬਾਪੂ ਦੀ ਸਿਹਤ ਨਹੀਂ ਠੀਕ, ਬਾਪੂ ਨੇ ਭੇਜਿਆ ਸਾਨੂੰ। ਕਹਿੰਦੇ ਵੀ ਨਾਲੇ ਮਿਲ ਆ ਭੂਆ ਨੂੰ, ਨਾਲੇ ਕਹਿ ਦਿਓ ਵੀ ਫੁੱਫੜ ਲਿਆਉਂਗਾ, ਮਿਲਾ ਲੂੰਗਾ, ਨਾਲੇ ਮਿਲ ਜਾਵਾਂਗੇ।
ਉਹ ਸਾਡੇ ਕੋਲ ਕਿੱਥੇ ਟਾਈਮ ਭਰਾਵਾ ਆਉਣ ਦਾ, ਜਦੋਂ ਟਾਈਮ ਹੋਊਗਾ ਉਦੋਂ ਦੇਖਾਂਗੇ।
ਅਸੀਂ ਫੇਰ ਲੈ ਜਾਣਾ ਭੂਆ ਨੂੰ ਫੇਰ।
ਭੂਆ ਨੂੰ ਅਸੀਂ ਇਹਨਾਂ ਦੀ ਨੂੰ ਲੈ ਚੱਲੇ ਫਿਰ। ਲੈ ਜਾਈਏ 4 ਦਿਨ ਲਈ ਭਾਜੀ?
ਲੈ, 4 ਦਿਨ ਭੇਜ ਕੇ ਇੱਥੇ ਕਿੱਦਾਂ ਸਰਦਾ? ਇਹਦਾ ਦੇ ਲਵੇ, ਇਹਦਾ ਦਿਲ ਕਰਦਾ ਚੱਲ ਜਾਵੇ।
ਲੈ, ਸਾਰਿਆਂ ਨੂੰ ਸਰੇ ਹੀ ਜਾਣਾ, ਕੋਈ ਨਹੀਂ, ਅਸੀਂ 2 ਦਿਨ ਲੈ ਕੇ ਜਾਣੀ ਆ।
ਆ ਜਾਓ ਹੁਣ, ਕੋਈ ਨਹੀਂ।
ਉਹ ਨਾ ਨਾ, ਮੇਰੇ ਕੋਲ ਕਿੱਥੇ ਟਾਈਮ ਆ, ਮੈਂ ਵਿਹਲਾ ਥੋੜ੍ਹਾ, ਲੈ, ਇੰਨਾ ਨਹੀਂ ਟਾਈਮ ਆਪਣੇ ਕੋਲ।
ਲੈ, ਐਡਾ ਵੱਡਾ ਬਿਜ਼ਨਸਮੈਨ, ਟਾਈਮ ਹੈ ਨਹੀਂ ਇਹਦੇ ਕੋਲ। ਤਾਸ਼ ਵਾਲੇ ਉਦਾਸ ਜਾਂਦੇ ਇਹਦੇ ਬਿਨਾਂ।
ਆਹੋ, ਤਾਂ ਹੀ।
ਉਹ ਨਹੀਂ ਚੱਲਦਾ ਬਿਜ਼ਨਸ ਤਾਸ਼
ਨਾ ਜੇ ਤੇਰੇ ਕੋਲ ਟਾਈਮ ਆ, ਤੂੰ ਜਾ ਆ।
ਆ ਲੈ, ਮਿਲ ਗਈ ਭੈਣ ਜੀ ਛੁੱਟੀ ਹੁਣ।
ਮੈਨੂੰ ਵੀ ਲੈਣ ਆਓਗੇ ਤਾਂ ਹੀ ਮੈਂ ਆਊਂਗੀ ਫੇਰ।
ਨਾ, ਲੈਣ ਨੂੰ ਨਹੀਂ ਮੈਂ ਆਉਣਾ, ਜਿੱਦਾਂ ਤੇਰਾ ਦਿਲ ਕਰੇ ਜਾਣਾ, ਉਦੋਂ ਜੋ ਦਿਲ ਕਰੂ ਆ ਜਾਈਂ।
ਹਾਂ। ਕੋਈ ਨਹੀਂ, ਅਸੀਂ ਛੱਡ ਜਾਵਾਂਗੇ ਭੂਆ, ਚਲੋ ਚੱਲੀਏ।
ਚੱਲ ਲੈ ਜਾਓ।
ਚੱਲ ਤੂੰ ਕੁੜੀਏ, ਤਿਆਰ ਹੋ।
ਜਾਵੇ।
ਚੱਲੀਏ ਆਪਾਂ।
ਹਾਂ। ਹੋਰ। ਮੈਂ ਲੈਣ ਨੂੰ ਨਹੀਂ ਆਉਣਾ, ਮੈਂ ਦੱਸਾਂ।
ਚਲੋ ਠੀਕ ਆ, ਕੋਈ
ਚੱਲ ਕੋਈ ਨਾ ਆਇਓ ਲੈਣ।
ਅਸੀਂ ਆਪੇ ਛੱਡ ਜਾਵਾਂਗੇ।
ਵੀਰਾ ਪਤਾ ਨਹੀਂ ਕਿੱਥੇ ਵੜਿਆ ਆ, ਹੈਂ?
ਉਹ ਆ ਗਿਆ, ਆ ਗਿਆ ਮੈਂ, ਬੈਠ ਜਰਾ।
ਕਿਆ ਕਰੀ
ਆ ਗਿਆ। ਉਹ ਚਾਰ ਕੁ ਭਾਂਡੇ ਆ, ਮੈਂ ਕਿਹਾ ਮਾਂਜ ਲਵਾਂ।
ਉਹ ਕੁੜੀ ਕਿੱਥੇ ਗਈ?
ਉਹ ਗਈ ਉਹ ਆ ਮਿਲਣ ਭਰਾਵਾ।
ਮੈਨੂੰ ਨਹੀਂ ਲੱਗਦਾ ਯਾਰ ਤੇਰਾ, ਹੈਂ?
ਉਹ ਮਿਲਣ ਗਈ ਉਹ ਆ।
ਉਹ ਨਹੀਂ, ਮੈਨੂੰ ਨਹੀਂ ਲੱਗਦਾ, ਤੂੰ ਮੈਨੂੰ ਲੱਗਦਾ ਕੋਈ ਪੰਗਾ ਨਵਾਂ ਖੜ੍ਹਾ ਕੀਤਾ ਆ।
ਨਹੀਂ ਨਹੀਂ, ਕੋਈ ਪੰਗਾ ਨਹੀਂ।
ਤੂੰ ਸੱਚ ਦੱਸ ਦੇ, ਮੈਂ ਤੈਨੂੰ ਦੱਸਾਂ।
ਨਹੀਂ, ਇੱਧਰ ਆ ਜਾ।
ਦੱਸ ਪਹਿਲਾਂ ਸੱਚੋ ਸੱਚ ਗੱਲ।
ਆ ਜਾ।
ਕੁੜੀ ਗਈ ਕਿੱਥੇ ਆ?
ਉਹ ਮਿਲਣ ਗਈ ਥੋੜ੍ਹਾ, ਤੈਨੂੰ ਪਤਾ।
ਕੱਪੜੇ ਵੀ ਖਿੱਲਰੇ ਫਿਰਦੇ ਆ।
ਨਹੀਂ ਨਹੀਂ, ਝਗੜਾ ਝੁਗੜਾ ਕਿੱਥੇ?
ਉਹ ਨਹੀਂ।
ਉਹ ਭਰਾਵਾ, ਸੱਚ ਮੈਂ ਤੈਨੂੰ ਦੱਸਾਂ, ਗਈ ਤਾਂ ਇੱਥੋਂ ਮਿਲਣ ਸੀ ਉਹ। ਉਹ ਆਈ ਸੀ ਉਹਦੀ ਮੈਂ ਭਰਜਾਈ ਤੇ ਭਤੀਜਾ।
ਅੱਛਾ।
ਉਹ ਲੈ ਗਿਆ, ਮੈਨੂੰ ਕਹਿੰਦੇ ਸੀ ਆ ਕੇ ਮਿਲਾ ਆਈਂ, ਮੈਂ ਕਹਿਤਾ ਵੀ ਮੇਰੇ ਕੋਲ ਕਿੱਥੇ ਟਾਈਮ।
ਅੱਛਾ।
ਹੁਣ ਮੈਂ ਰਾਤੀਂ ਫੋਨ ਕੀਤਾ, ਉਹ ਕਹਿੰਦੇ ਆ ਕੇ ਲੈ ਜਾ।
ਨਹੀਂ ਵੀਰਿਆ, ਓਦਾਂ ਤੂੰ ਵੀ ਆਕੜ ਛੱਡ ਦੇ ਥੋੜ੍ਹੀ, ਉਹ ਘਰ ਖਰਾਬ ਹੋ ਜਾਂਦੇ ਆ ਏਦਾਂ।
ਨਹੀਂ, ਆਕੜ ਉਕੜ ਤੈਨੂੰ ਪਤਾ ਕਾਹਦੀ ਆ।
ਲੱਗਦਾ ਜਿਹੜਾ ਤੇਰਾ ਦਿੱਤਾ ਕਿੱਤਾ, ਭਾਂਡੇ ਵੀ ਖਿੱਲਰੇ ਹੋਏ ਆ, ਆਹ ਝਾੜੂ ਪੋਚਾ ਕਰਨੇ ਵਾਲਾ ਸਾਰਾ ਪਿਆ। ਜਨਾਨੀਆਂ ਦੇ ਘਰ ਹੁੰਦੇ ਆ ਬਸ ਜਿਹੜੇ ਰਹਿੰਦੀਆਂ ਦੇ, ਜਨਾਨੀਆਂ ਸਾਂਭ ਸਕਦੀਆਂ ਘਰ।
ਉਹ ਇਹ ਗੱਲ ਤਾਂ ਹੈਗੀ ਸਹੀ ਤੇਰੀ।
ਨਹੀਂ, ਵੀਰਿਆ, ਮੇਰੀ ਗੱਲ ਸੁਣ, ਗੁੱਸਾ ਨਾ ਕਰ।
ਉਹ ਮੈਂ ਆਪਾਂ ਕਹਿੰਦੇ
ਦੇਖ, ਤੂੰ ਏਦਾਂ ਕਰ, ਤੂੰ ਕੱਲ੍ਹ ਨੂੰ ਜਾ ਕੇ ਲੈ ਕੇ ਆ ਕੁੜੀ।
ਨਹੀਂ, ਲੈ ਆਉਣਾ, ਲੈ ਆਉਣਾ, ਲੈ ਆਉਣਾ,
ਨਹੀਂ, ਜਾਨਾ ਮੈਂ। ਤਾਂ ਘਰ ਦਾ ਕੀ ਹਾਲ ਬਣਾ ਤਾ ਤੈਂ, ਹੈਂ? ਰੋਟੀਆਂ ਤੂੰ ਆਪ ਪਕਾਉਂਦਾ, ਭਾਂਡੇ ਤੂੰ ਆਪ ਮਾਂਜਦਾ, ਕੱਪੜੇ ਤੂੰ ਆਪ ਧੋਂਦਾ। ਅਰੇ ਤੱਕ ਤਾਂ ਪੋਚਾ ਲਾਉਣ ਵਾਲਾ ਪਿਆ, ਹੈਂ? ਕੁੜੀ ਨੇ ਤਾਂ ਸ਼ੀਸ਼ੇ ਵਰਗਾ ਘਰ ਬਣਾ ਕੇ ਰੱਖਣਾ ਸੀਗਾ।
ਕੋਈ ਨੀ, ਕੋਈ ਨੀ, ਲੈ ਆਉਣਾ, ਜਾਨਾ ਮੈਂ, ਜਾਣਾ ਮੈਂ। ਕਰਦਾ ਫੇਰ ਫੋਨ ਤੇ ਛੱਡ ਕੇ, ਠੀਕ ਨਹੀਂ, ਫੇਰ ਜਾਨਾ ਮੈਂ।
ਉਹ ਜੇ ਜ਼ਿਆਦਾ ਗੱਲ ਆ, ਅਸੀਂ ਚੱਲ ਚੱਲਦੇ ਨਾਲ ਹੱਥ ਜੋੜ ਲਵਾਂਗੇ।
ਉਹ ਨਹੀਂ ਨਹੀਂ, ਇੰਨੀ ਤਾਂ ਨਹੀਂ ਗੱਲ ਵਿਗੜੀ, ਉਹ ਇੰਨੀ ਨਹੀਂ ਵਿਗੜਦੀ, ਕੋਈ ਨਹੀਂ, ਮੈਂ ਜਾਨਾ।
ਦੇਖ ਲੈ ਵੀਰਿਆ, ਤੂੰ ਜਾ ਕੇ ਆ ਮੇਰਾ ਭਰਾ।
ਨਹੀਂ ਨਹੀਂ, ਜਾਨਾ ਮੈਂ, ਕੋਈ ਨਹੀਂ, ਕੋਈ ਨਹੀਂ, ਮੈਂ ਜਾਨਾ।
ਹਾਂ ਮੇਰਾ ਭਰਾ, ਜਾ।
ਮੈਂ ਜਾਨਾ ਸਵੇਰੇ।
ਆ ਸਵੇਰੇ ਚੱਲ ਜਾ।
ਹਾਂ।
ਸਵਖਤੇ ਜਾਈਂ।
ਜਾਣਾ ਹੀ ਪੈਣਾ।
ਅਗਲੇ ਕੰਮਾਂ ਕਾਰਾਂ ਤੇਰਾ ਨਿਕਲ ਜਾਣ।
ਨਹੀਂ ਨਹੀਂ, ਏਦਾਂ ਤਾਂ ਮੈਂ ਫੋਨ ਕਰਕੇ ਜਾਊਂਗਾ।
ਹਾਂ, ਰਾਤ ਨੂੰ ਫੋਨ ਕਰ ਲਈਂ ਅੱਜ।
ਕਰਦਾ।
ਮੈਂ ਸਵੇਰੇ ਆਉਣਾ।
ਕਰਦਾ, ਕਰਦਾ, ਮੈਂ ਜਾਨਾ।
ਮੇਰਾ ਭਰਾ, ਏਦਾਂ ਕਰ ਲੈ।
لے ہور کتھے بھانڈے مانج ہوندے، اینی ٹھنڈ چ برا حال اے۔
ٹھنڈ دے وچ تینوں پتا۔
ہور؟
ہیں؟ شامیں بسترے چ چاہ ہاک ਮਾਰ ਕੇ ਮਿਲ ਜਾਣੀ, ਹੁਣ ਸ਼ਾਮੇ ਤੂੰ ਆਪ ਲੱਗਾ ਆ।
آہ تاں ہے، تاں موج دا ایہہ تاں گل ہیگی آ۔
ਸਵੇਰ ਨੂੰ ਦੋ ਰੋਟੀਆਂ ਵੀ ਸੱਜਰੀਆਂ ਮਿਲਣੀਆਂ, ਹੁਣ ਤੂੰ ਆਪ ਚਾਹ ਬਣਾਵੇਂ, ਆਪ ਰੋਟੀਆਂ ਪਕਾਵੇਂ।
ਭਲਾ ਹੁਣ ਤਾਂ ਮੈਨੂੰ ਕਈ ਦਿਨ ਹੋ ਗਏ ਤਾਸ਼ ਤੇ ਵੀ ਤੈਨੂੰ ਪਤਾ ਉੱਥੇ ਬਹਿ ਹੁੰਦਾ ਮੇਰੇ ਕੋਲ ਜਾ ਕੇ।
ਯਾਰ ਤਾਸ਼ ਵਾਲਿਆਂ ਤਾਂ ਤੈਨੂੰ ਪੱਟਿਆ ਆ ਯਾਰ, ਤਾਸ਼ ਤਦੇ ਤਾਂ ਬੁੜੀ ਹੋਰ ਜਨਾਨੀਆਂ ਲੜਦੀਆਂ ਆ, ਤੂੰ ਤਾਸ਼ ਖੇਡੀ ਤੇ ਕੰਮ ਤੇ ਜਾਇਆ ਕਰ ਯਾਰ।
ਆਪਾਂ ਉੱਥੇ ਕਿਹੜਾ ਜੂਆ ਖੇਡਦੇ, ਉਦਾਂ ਮਾੜੀ ਮੋਟੀ
ਇਹ ਗੱਲ ਮਾੜੀ ਆ ਯਾਰ, ਨਹੀਂ।
ਐ ਤਾਂ ਮਾੜੀ ਆ।
ਤੂੰ ਕੰਮ ਤੇ ਜਾਇਆ ਕਰ, ਉੱਥੇ ਗਿਆ ਬੰਦਾ ਉੱਠ ਹੁੰਦਾ ਕਿਤੇ ਕੰਮ ਤੇ ਜਾਣ ਨੂੰ? ਲਾਲਚ ਹੋ ਜਾਂਦਾ ਹੈ ਯਾਰ, ਆਹ ਇੱਕ ਤਾਂ ਬਾਜੀ ਹੋਰ ਲਾ ਲਈਏ।
ਇੱਕ ਬਸ, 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 ਏਦਾਂ ਏਦਾਂ ਹੁੰਦੀ ਆ।
ਨਹੀਂ, ਏਦਾਂ ਨਹੀਂ ਕਰਨੀ ਹੈਗੀ। ਤੂੰ ਪਹਿਲਾਂ ਲੈ ਕੇ ਆ ਜਾ ਕੇ ਕੁੜੀ ਨੂੰ, ਹੈਂ, ਤੇ ਆਪਣੇ ਕੰਮ ਤੇ ਟਾਈਮ ਨਾਲ ਨਿਕਲਿਆ ਕਰ।
ਕੋਈ ਨਹੀਂ।
ਤਾਸ਼ ਦਾ ਖਹਿੜਾ ਛੱਡ ਦੇ। ਅੱਛਾ, ਇਹ ਤਾਸ਼ ਘਰ ਪੱਟ ਦਿੰਦੀ ਆ, ਇਹ ਨਹੀਂ ਕਰੀਆਂ ਗੱਲਾਂ।
ਕੋਈ ਨੀ, ਜਾਨਾ ਮੈਂ।
ਜਾ, ਜਾ।
ਹਾਂ, ਹੋਰ ਚਾਹ ਬਣਾਵਾਂ?
ਨਹੀਂ, ਬਸ, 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 ਮੈਂ ਤਾਂ ਦੇਖਣੇ ਆਇਆ ਸੀ।
ਬਣਾ ਦੇ, ਮੈਂ ਲੱਗਿਆ ਸੀ ਬਣਾਉਣ, ਭਾਂਡੇ ਸੀਗੇ, ਮੈਂ ਕਿਹਾ ਮਾਂਜ
ਮੈਂ ਵੀ ਦੇਖਿਆ ਗੇਟ ਖੜਕਾਇਆ, ਮੈਂ ਕਿਹਾ ਨਿਆਣੇ ਅੰਦਰ ਬੋਲਦੇ ਚਾਲਦੇ ਨਹੀਂ ਹੈਗੇ। ਆਹ ਰਸੋਈ ਚੋਂ ਆਵਾਜ਼ ਆਉਂਦੀ ਸੀ ਭਾਂਡਿਆਂ ਜਿਹਿਆਂ ਦੀ, ਮੈਂ
ਉਹ ਮਾਂਜ ਕੇ ਹਟਿਆ, ਰਾਤ والے ਵੀ ਪਏ ਸੀਗੇ, ਸਵੇਰ والے ਸਾਰੇ ਹੁਣ ਮਾਂਜ ਕੇ ਹਟੇ।
ਕੋਈ ਏਦਾਂ ਨਾ ਕਰ। ਤੂੰ ਮੇਰਾ ਭਰਾ ਸਵੇਰ ਨੂੰ ਨਾ ਸਾਝਰੇ ਜਾ ਤੇ ਨਿਆਣਿਆਂ ਨੂੰ ਲੈ ਆ।
ਕੋਈ ਨਹੀਂ।
ਹੈਨਾ? ਤੈਂ ਸੋਚਿਆ ਹੋਣਾ ਵੀ ਇਹਨੂੰ ਕਿਹੜਾ ਪਤਾ ਲੱਗਣਾ। ਉਹ ਤਾਂ ਮੈਂ ਰਾਤੀਂ ਤੇਰੀ ਭਰਜਾਈ ਰੋਟੀ ਪਾਉਂਦੀ ਸੀ ਡੱਬੇ ਦੇ ਵਿੱਚ, ਮੈਂ ਉਹਨੂੰ ਹੌਲੀ ਜਿਹੀ ਪੁੱਛਿਆ, ਮੈਂ ਕਿਹਾ ਇਹ ਕਿਹਦੀਆਂ ਰੋਟੀਆਂ ਪੈਕ ਕਰਨ ਡਈ ਆ? ਉਹ ਕਹਿੰਦੀ ਅਖੇ ਵੀਰੇ ਨੂੰ ਰੋਟੀ। ਮੈਂ ਕਿਹਾ ਵੀਰੇ ਨੂੰ ਕੀ ਗੱਲ, ਕਿੰਨੇ ਕੁ ਦਿਨ ਵੀਰੇ ਨੂੰ ਰੋਟੀਆਂ ਦੇਈ ਜਾਉਂਗੀ? ਕੀ ਗੱਲ, ਵੀਰੇ ਦੀ ਬਹੂ ਕਿੱਥੇ ਗਈ ਆ?
ਉਹ ਰਵੀ ਆਇਆ ਸੀ, ਰਵੀ ਆਇਆ ਸੀ ਏਧਰ ਨੂੰ। ਅੱਛਾ। ਉਹ ਮੈਂ ਉਹਨੂੰ ਕਿਹਾ, ਉਹ ਕਹਿੰਦਾ ਚਾਚਾ ਮੈਂ ਦੇ ਦੂੰਗਾ ਚਾਰ ਫੁਲਕੇ। ਮੈਂ ਕਿਹਾ ਚੱਲ।
ਉਹ ਵੀਰਿਆ ਏਦਾਂ ਨਹੀਂ ਸਰਦਾ, ਦੇਖ ਰੋਜ਼ ਇੱਕ ਦਿਨ ਖਿਲਾ ਦੇਵਾਂਗੇ, ਦੋ ਦਿਨ ਖਿਲਾ ਦਿਆਂਗੇ, ਘਰ ਖਰਾਬ ਹੁੰਦਾ।
ਨਹੀਂ, ਕੋਈ ਨਹੀਂ, ਮੈਂ ਜਾਣਾ।
ਤਾਂ ਘਰ ਤੇਰਾ ਹੀ ਆ ਉਹ ਵੀ, ਏਦਾਂ ਨਹੀਂ, ਮੈਂ ਮਿਹਣਾ ਨਹੀਂ ਮਾਰਦਾ ਤੈਨੂੰ ਵੀ ਤੂੰ ਰੋਟੀ ਕਿਉਂ ਉੱਥੋਂ ਮੰਗਾਉਣਾ ਭਰਜਾਈ ਆਪਣੀ ਤੋਂ। ਰੋਟੀ ਭਾਵੇਂ ਤਿੰਨ ਟਾਈਮ ਮੰਗਾ ਲਾ, ਪਰ ਘਰ ਨਾਲ ਦੀ ਰੀਸ ਨਹੀਂ ਮੇਰਾ ਭਰਾ।
ਨਹੀਂ, ਕੋਈ ਨਹੀਂ, ਮੈਂ ਜਾਨਾ, ਜਾਨਾ ਮੈਂ ਤੇਰੇ, ਸਮਝ ਗਿਆ ਮੈਂ ਗੱਲ।
ਹਾਂ, ਮੈਂ ਵੀ ਸਮਝਾਉਂਗਾ ਜਦੋਂ ਕੁੜੀ ਆਊਗੀ, ਮੈਂ ਵੀ ਸਮਝਾਉਂਗਾ ਬਹਾਲ ਕੇ।
ਉਹ ਨਹੀਂ, ਉਹਦਾ ਤਾਂ ਨਹੀਂ ਕਸੂਰ ਹੈਗਾ।
ਕਸੂਰ ਤਾਂ ਤੇਰਾ ਹੀ ਹੈ ਜਿਹੜਾ ਤੂੰ ਸਾਰੀ ਦਿਹਾੜੀ ਉੱਥੇ ਤਾਸ਼ ਪੈ ਬੈਠਾ ਰਹਿੰਦਾ ਖੇਡਦਾ।
ਬਸ, ਬਸ, ਉਹੀ ਆ।
ਹਾਂ, ਇਹ ਗੱਲਾਂ ਨਹੀਂ ਕਰੀਆਂ। ਤੇ ਦੇਖ ਨਿਆਣੇ ਵੀ ਫੇਰ ਮੂਹਰੇ ਪੜ੍ਹਾਈ ਚੱਲ ਪੈਣੀ, ਹੁਣ ਛੁੱਟੀਆਂ ਸੀਗੀਆਂ ਤੇ ਸਰ ਗਿਆ, ਜਦੋਂ ਨਿਆਣੇ ਸਕੂਲੇ ਜਾਣ ਲੱਗ ਪੈਣੇ ਫੇਰ ਕਿੱਥੋਂ ਸਰਨਾ ਹੈ?
ਚੱਲ ਕੋਈ ਨਹੀਂ, ਮੈਂ ਜਾਨਾ ਸਵੇਰੇ।
ਜਾ।
ਮੈਂ ਅੱਜ ਸ਼ਾਮ ਨੂੰ ਫੋਨ ਕਰਦਾ।
ਹਾਂ।
ਤੇ ਮੈਂ ਜੇ ਆ ਗਈ ਠੀਕ ਆ, ਹਾਂ। ਨਹੀਂ ਤਾਂ ਫੇਰ ਮੈਂ ਜਾ ਕੇ ਲਿਆਉਣਾ।
ਚੱਲ ਠੀਕ ਹੈ ਮੇਰਾ ਭਰਾ, ਜਾ।
ਚੱਲ ਠੀਕ ਆ, ٹھیک آ فیر۔
ਚੰਗਾ, ਚੰਗਾ।
ਹੋ ਗਿਆ, ਕਿੰਨੇ ਦਿਨ ਹੋ ਗਏ। ਹਾਂ, ਫੋਨ ਵੀ ਨਹੀਂ ਕੀਤਾ ਮੈਂ।
ਹੋਰ ਭਾਬੀ, ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਵਾ।
ਏਦਾਂ ਦਾ ਸੁਭਾਅ ਆ।
ਜਿੱਦੀ ਬੰਦੇ ਦਾ ਫਿਰ।
ਮੈਨੂੰ ਲੱਗਦਾ ਉਹ ਫੁੱਫੜ ਦਾ ਫੋਨ ਆਇਆ ਮੈਨੂੰ ਲੱਗਦਾ।
ਹਾਂ, ਚੱਲ ਦੇਖ ਲਾ ਕਿਆ ਕਹਿੰਦੇ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅੱਛਾ ਜੀ।
ਭੂਆ ਕਿੱਥੇ ਤੇਰੀ? ਕਰਾ ਗੱਲ ਜ਼ਰਾ।
ਭੂਆ ਕੋਲੇ ਹੀ ਆ, ਆ ਲਓ ਕਰ ਲਓ ਗੱਲ।
ਕਰਾ ਗੱਲ ਜ਼ਰਾ।
ਹੈਲੋ।
ਹੈਲੋ, ਤੂੰ ਇੱਥੇ ਜਾ ਕੇ ਬਹਿ ਗਈ, ਤੈਨੂੰ ਪਤਾ ਨਹੀਂ, ਮੁੜ ਕੇ ਫਿਕਰ ਹੀ ਨਹੀਂ ਕੀਤਾ ਤੈਂ ਮੁੜ ਕੇ ਜਾ ਕੇ।
ਕੀ ਗੱਲ, ਲੈ ਜਾਓ ਆ ਕੇ।
ਮੈਂ ਨਹੀਂ ਆਉਣਾ, ਮੈਂ ਤੈਨੂੰ ਉਦਣੇ ਕਹਿ ਤਾ ਮੇਰੇ ਕੋਲ ਨਹੀਂ ਟਾਈਮ।
ਆ ਕੇ ਲੈ ਜਾਓ ਤੁਸੀਂ, ਜ਼ਰੂਰਤ ਆ ਤੁਹਾਨੂੰ ਤਾਂ।
ਉਹ ਤੈਨੂੰ ਤੇ ਘਰ ਆ ਕੇ ਸਾਹਿਬ ਕਰ ਜਾ ਕੇ ਆਰਾਮ ਨਾਲ।
ਕੋਈ ਨਹੀਂ, ਕੋਈ ਨਹੀਂ।
ਲਿਆਓ, ਮੈਂ ਕਰਦਾ ਗੱਲ ਮਾੜੀ। ਹੈਲੋ, ਹਾਂਜੀ ਮਹਾਰਾਜ, ਲੈ ਜਾਓ ਆ ਕੇ ਭੂਆ ਨੂੰ।
ਤੂੰ ਕੀ ਮਹਾਰਾਜ ਮਹਾਰਾਜ ਲਾਈ ਰੱਖਦਾ ਹਰ ਵੇਲੇ? ਮੈਂ ਮਹਾਰਾਜ ਆ?
ਉਹ ਮੈਂ ਤਾਂ ਮਹਾਰਾਜ ਹੀ ਕਹਿਣਾ, ਆ ਜਾਓ, ਲੈ ਜਾਓ ਮਹਾਰਾਜ।
ਏਦਾਂ ਨਹੀਂ ਬੋਲੀਦਾ।
ਇਹਦਾ ਮਤਲਬ ਮੈਨੂੰ ਜਾਣਾ ਪਊਗਾ। ਆਇਆ ਵੇ ਮੈਂ।
ਲੈ ਹੁਣ ਇਹਨੇ ਚੇੜ ਫੇਰ ਛੇੜ ਦਿੱਤੀ ਆ।
ਹੋਰ ਹੁਣ ਦੇਖੀਂ ਉਹਨੇ
ਭੱਜੇ ਭੱਜੇ ਨੇ ਆਣਾ।
ਕੋਈ ਨਹੀਂ, ਕੋਈ ਨਹੀਂ, ਆਣ ਦੋ, ਆਣ ਦੋ।
ਅੱਗ ਲੱਗੀ ਹੁੰਦੀ, ਏਦਾਂ ਨੱਠੂਗਾ।
ਦੇਖਦੇ ਆ ਹੁਣ।
ਲਾ ਗਿਆ ਦੇਖ।
ਕੀ ਗੱਲ ਹੋ ਗਈ? ਬੜੇ ਹੱਸਣ ਲੱਗੇ ਹੋ, ਕੀ ਗੱਲ?
ਫੋਨ ਆਇਆ ਸੀਗਾ।
ਅੱਛਾ।
ਭਾਜੀ ਦਾ।
ਹਾਂ।
ਉਹ ਛੇੜਨ ਲੱਗ ਗਿਆ ਆਸ਼ੂ। ਕਹਿੰਦਾ ਮਹਾਰਾਜ ਆ ਜਾਓ, ਆ ਜਾਓ, ਇੰਨੇ ਚ ਚਿੜ ਗਿਆ ਉਹ।
ਦੱਸ, ਇਹਨੂੰ ਕੰਜਰ ਨੂੰ ਪਤਾ ਆ ਬਈ ਉਹਨੇ ਇੱਥੇ ਆਉਂਦੇ ਨਾਲ ਆਪਾਂ ਬੋਲਣਾ।
ਆਹੋ।
ਹੈਂ?
ਕਹਿਣਾ ਮੁੰਡਾ ਮੈਨੂੰ ਕਿੱਦਾਂ ਮਜ਼ਾਕ ਕਰਦਾ ਰਹਿੰਦਾ ਹੈ।
ਦੱਸ, ਇਹਨੂੰ ਸ਼ਰਮ ਹੀ ਨਹੀਂ ਹੈਗੀ।
ਜਾਣਾ ਖਰੇ ਤੋਰੇ ਪਏ ਆ ਹੁਣ।
ਆਹੋ।
ਇਹ ਵੀ ਨਹੀਂ ਕੋਈ ਭਰੋਸਾ।
ਦੱਸ, ਐਡਾ ਕੰਜਰ ਆ ਇਹ।
ਕੀ ਹੋ ਗਿਆ? ਨੱਠਾ ਬੜਾ।
ਕੀ ਗੱਲ ਹੋਈ?
ਕੀ ਗੱਲ?
ਫੁੱਫੜ ਆਉਂਦਾ ਇੱਥੇ ਚੌਂਕ 'ਚ।
ਅੱਛਾ।
ਮੈਨੂੰ ਲੱਗਦਾ ਉਹਨੇ ਇੱਥੇ ਖੜ੍ਹ ਕੇ ਫੋਨ ਕੀਤਾ ਉਹਨੇ।
ਬਈ ਲੈ।
ਤਾਂ ਹੀ ਇੰਨੀ ਛੇਤੀ ਆ ਗਿਆ।
ਹੁਣ ਫੇਰ ਕਲੇਸ਼ ਕਰੂਗਾ ਆ ਕੇ।
ਕਲੇਸ਼ ਪਾਊਗਾ ਆ ਕੇ।
ਹੁਣ ਅੱਗ ਲੱਗੀ ਤਾਂ ਹੀ ਨੱਠਿਆ। ਕੋਈ ਨੀ, ਦੇਖ ਲੈਂਦੇ ਆ ਜਾਂਦੇ।
ਚਲੋ ਕੋਈ ਗੱਲ
ਤੂੰ ਨਾ ਹੁਣ ਮੁੰਡਿਆ ਕੁਛ
ਬੋਲੀਂ ਨਾ, ਤੂੰ ਚੁੱਪ ਕਰ ਜਾਈਂ।
ਕੋਈ ਨੀ, ਮੈਂ ਨਹੀਂ ਬੋਲਦਾ।
ਹਾਂ ਹਾਂ।
ਚੱਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਜੀ।
ਹੋਰ ਭਾਜੀ ਸੁਣਾਓ, ਸਿਹਤ ਠੀਕ ਆ?
ਸਿਹਤ ਠੀਕ ਆ ਭਾਈ?
ਬਸ ਇਹ ਠੀਕ ਨਾ। ਤੁਸੀਂ ਇਹਨੂੰ ਉਦਣ ਦਾ ਇੱਥੇ ਲਿਆ ਕੇ ਬਹਾ ਲਿਆ ਆ, ਮੁੜ ਕੇ ਤੁਸੀਂ ਤਾਂ ਕਹਿੰਦੇ ਸੀ ਵੀ ਛੱਡ ਆਵਾਂਗੇ।
ਨਾ ਕੋਈ ਗੱਲ ਨਹੀਂ ਭਾਜੀ, ਇਸੇ ਬਹਾਨੇ ਤੁਸੀਂ ਆਉਣਾ ਨਹੀਂ ਸੀ, ਹੁਣ ਮੁੰਡਾ ਅੜਿਆ ਹੈਗਾ, ਕਹਿੰਦਾ ਲੈ ਕੇ ਆਉਣਾ ਭੂਆ ਨੂੰ।
ਜਾਣੀ ਤੂੰ ਜਿੱਦ ਕਰਕੇ ਬੈਠੀ ਸੀ, ਹੋ ਗਈ ਤੇਰੀ ਜਿੱਦ ਪੂਰੀ ਵੀ ਮੈਂ ਲੈਣ ਆਵਾਂ ਤਾਂ ਹੀ ਆਉਣਾ?
ਨਹੀਂ ਨਹੀਂ।
ਅਸੀਂ ਰੱਖ ਲਿਆ ਸੀਗਾ 2-4 ਦਿਨ।
ਅਸੀਂ ਕਿਹਾ ਹੁਣ ਚਲੋ ਰਹਿ ਲਵੇ।
ਸੀ ਯਾਰ ਸਾਡਾ।
ਓ ਯਾਰ, ਘਰ ਘਰ ਸਰਦਾ ਇਹ ਤੋਂ ਬਿਨਾਂ?
ਕੋਈ ਨਹੀਂ, 4 ਦਿਨ ਭਾਜੀ।
ਕੀ ਗੱਲ ਹੁਣ ਸਰਿਆ ਨਹੀਂ? ਉਦੋਂ ਤਾਂ ਬੜੀ ਛੇਤੀ ਕਹਿੰਦੇ ਸੀ ਲੈ ਜਾਓ, ਜਾਓ।
ਮੈਂ ਤੈਨੂੰ ਇਹ ਕਿਹਾ ਸੀ ਮਿਲ ਕੇ ਆ ਜਾਈਂ।
ਉਹ ਫੇਰ ਕੀ ਹੋਇਆ ਭਾਜੀ, 4 ਦਿਨ ਰਹਿ ਲਏ
ਆਈ ਸੀ ਵੀ ਮੈਨੂੰ ਲੈ ਜਿਓ ਆ ਕੇ।
ਚਲੋ, ਮੈਂ ਮੁੜ ਕੇ ਨਹੀਂ ਆਣ ਦੇਣਾ ਹੁਣ, ਮੈਂ ਤੈਨੂੰ ਦੱਸਾਂ।
ਉਹ ਨਹੀਂ, ਨਹੀਂ, ਇੰਨਾ ਨਹੀਂ ਗਰਮ ਹੁੰਦੇ, ਕੋਈ ਗੱਲ ਨਹੀਂ।
ਮੁੰਡਾ ਨਹੀਂ ਮੰਨਿਆ, ਮੁੰਡਾ ਪਹਿਲਾਂ ਹੋ ਗਿਆ ਕਿ ਤੁਸੀਂ ਪਹਿਲਾਂ ਹੋ ਗਏ?
ਉਹ ਨਿਆਣੇ ਕਹਿੰਦੇ ਰੱਖਣਾ ਆ ਭੂਆ ਨੂੰ ਅਸੀਂ 4 ਦਿਨ।
ਲੈ ਕੇ ਆਉਣਾ 4 ਦਿਨ ਅਸੀਂ।
ਕਹਿਣਾ ਭੂਆ ਨੂੰ ਉਦਾਸ ਹੋਇਆ ਭੂਆ ਬਿਨਾਂ।
ਤੁਸੀਂ ਨਾ ਲੈ ਕੇ ਆਂਦੇ, ਨਾ ਆਣ ਦਿੰਦੇ ਆ ਕੁੜੀ ਨੂੰ।
ਤੁਸੀਂ ਕਦੇ ਕਿਹਾ ਵੀ ਚੱਲ ਅਸੀਂ ਲੈ ਚੱਲ, ਮੈਂ ਜਾ?
ਉਹ ਅਸੀਂ ਨਹੀਂ ਆਂਦੇ ਹੁੰਦੇ, ਵਿਹਲੇ ਆ ਅਸੀਂ।
ਲੈ ਦੱਸੋ ਭਾਜੀ, ਕੰਮ ਤਾਂ ਕੱਢਣਾ, ਟਾਈਮ ਤਾਂ ਕੱਢਣਾ ਹੀ ਪੈਂਦਾ।
ਕੱਢਣਾ ਹੀ ਪੈਂਦਾ ਆ, ਸਾਰੇ ਕੰਮ।
ਉਹ ਆ ਕੇ ਮਿਲ ਜਿਆ ਕਰੋ, ਸਾਡੇ ਕੋਲ ਇੰਨਾ ਨਹੀਂ ਟਾਈਮ ਹੁੰਦਾ।
ਕੁੜੀ ਨੂੰ ਵੀ ਨਹੀਂ ਆਣ ਦੇਣਾ ਤੁਸੀਂ, ਨਾ ਆਪ ਆਣਾ ਹੁੰਦਾ ਆ। ਏਦਾਂ ਹੀ ਕਰਦੇ ਰਹਿੰਦੇ ਆ ਹਮੇਸ਼ਾ ਤੁਸੀਂ।
ਚਲੋ, ਚੱਲ ਹੁਣ ਹੋ ਤਿਆਰ, ਹੋ ਗਈ ਤੇਰੀ ਜਿੱਦ?
ਪਾਣੀ ਭਾਜੀ ਦੇਵਾਂ ਪਹਿਲਾਂ ਤੁਹਾਨੂੰ?
ਕੋਈ ਗੱਲ ਨਹੀਂ, ਪਾਣੀ ਪੀਤਾ ਹੀ ਆ।
ਚਲੋ ਮੈਂ ਚਾਹ ਬਣਾਨੀ ਆ ਫਿਰ।
ਨਹੀਂ ਨਹੀਂ।
ਚਾਹ ਤਾਂ ਹੁਣ ਪੀਊਂਗਾ ਹੀ, ਹੁਣ ਥੋੜ੍ਹੀ ਥੋੜ੍ਹੀ ਬਣਾ ਲੈਂਦੀ।
ਨਿਆਣਿਆਂ ਦੀ ਜਿੱਦ ਸੀ, ਕਹਿੰਦਾ ਲੈ ਕੇ ਆਉਣਾ ਮੈਂ।
ਉਹ ਨਹੀਂ, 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 ਪਰ ਘਰ ਦਾ
ਸਤਿ ਸ੍ਰੀ ਅਕਾਲ ਮਹਾਰਾਜ।
ਉਹ ਯਾਰ, ਇਹ ਫੇਰ ਮੈਂ ਮਹਾਰਾਜ ਆ, ਫੇਰ ਮਹਾਰਾਜ, ਮਹਾਰਾਜ, ਯਾਰ, ਮੁੰਡੇ ਨੂੰ ਬੋਲਣ ਦਾ ਅਕਲ ਹੈ ਨਹੀਂ ਤੁਹਾਡੇ ਦਾ।
ਕਿਆ ਹੋ ਗਿਆ, ਤੱਤੇ ਕਾਹਨੂੰ ਹੋਏ ਆ, ਕਿਆ ਗੱਲ ਹੋ ਗਈ?
ਏਦਾਂ ਨਹੀਂ ਬੋਲੀ ਦਾ।
ਮਤਲਬ, ਲੈ, ਮਹਾਰਾਜ, ਮਹਾਰਾਜ, ਜਦੋਂ ਦੇਖ ਲਾ ਮਹਾਰਾਜ।
ਉਹ ਫੁੱਫੜ ਜੀ, ਸਤਿ ਸ੍ਰੀ ਅਕਾਲ, ਹੁਣ ਠੀਕ ਆ?
ਆ, ਸਤਿ ਸ੍ਰੀ ਅਕਾਲ ਹੋਈ, ਹਾਂ ਤਾਂ ਹੋਈ ਗੱਲ।
ਹਾਂਜੀ, ਹਾਂਜੀ।
ਹੋਰ ਫੇਰ ਫੁੱਫੜ ਜੀ?
ਵਧੀਆ। ਛੱਡਣ ਆਇਆ ਤੂੰ ਤਾਂ ਕਹਿੰਦਾ ਮੈਂ ਛੱਡ ਆਊਂਗਾ।
ਲੈ, ਅਸੀਂ ਰੱਖਣੀ ਆ ਭੂਆ ਹਲੇ 4 ਦਿਨ, ਸਾਨੂੰ ਲੋੜ ਆ ਭੂਆ ਦੀ।
ਜਾਣੀ ਭੂਆ ਦੀ ਲੋੜ ਵੀ ਫੁੱਫੜ ਨੂੰ ਵੀ ਇੱਥੇ ਰੱਖ ਲਓ, ਫੁੱਫੜ ਦੀ ਨਹੀਂ ਲੋੜ।
ਕੋਈ ਨਹੀਂ, ਫੁੱਫੜ ਦੀ ਵੀ ਲੋੜ ਆ।
ਸਾਡੀ ਤਾਂ ਪਹਿਲਾਂ ਆ।
ਸਾਡੀ ਤਾਂ ਪਹਿਲਾਂ ਲੋੜ ਆ ਸਾਨੂੰ।
ਏਦਾਂ ਦੀ ਗੱਲ ਨੀ, ਤੁਹਾਡੀ ਪਹਿਲਾਂ।
ਕਿਆ ਹੋਇਆ ਅੱਜ? ਭਾਬੀ ਬਣ ਕੇ ਆਏ ਜਾਂ ਅੱਜ ਬਾਂਦਰ ਕਿੱਲਾ ਖੇਡ ਕੇ ਆਏ? ਬਾਹਲੇ ਤੱਤੇ ਚੱਲਦੇ ਆ।
ਵੇ ਮੁੰਡਾ ਟਿਚਰਾਂ ਬਹੁਤ ਕਰਦਾ।
ਫੁੱਫੜ ਨੂੰ ਨਹੀਂ ਕਰਨੀ, ਹੋਰ ਕਿਹਨੇ ਕਰਨੀ, ਕਿਹਨੂੰ ਕਰਨੀ ਹੈ?
ਏਦਾਂ ਨਹੀਂ ਬੋਲੀ ਦਾ।
ਮੈਂ ਕਿਹਾ ਬਾਹਲੇ ਤੱਤੇ ਚੱਲਦੇ ਅੱਜ, ਭਾਬੀ ਨਹੀਂ, ਮੈਨੂੰ ਲੱਗਦਾ ਅੱਜ ਬਾਂਦਰ ਕਿੱਲਾ ਖੇਡ ਕੇ ਆਇਆ ਲੱਗਦਾ ਫੁੱਫੜ।
ਜਿੱਦਾਂ ਸਮਝਣਾ ਸਮਝ ਲਾ। ਕੀ ਕਹੀਏ ਹੁਣ ਇਹਨਾਂ ਨੂੰ? ਕਿਆ ਕਹੀਏ ਹੁਣ ਦੱਸ?
ਪਟਾ ਲਿਆ ਵੀ ਫੁੱਫੜ ਨੂੰ, ਪਟਾ ਲਿਆ ਮੁੰਡੇ ਨੇ।
ਆਹੋ, ਮੰਨ ਗਏ ਜੀ, ਮੰਨ ਗਏ।
ਤੁਸੀਂ ਤੱਤੇ ਹੀ ਹੋਏ ਰਹਿੰਦੇ ਆ, ਕਦੇ ਠੰਡੇ ਹੋ ਜਾਇਆ ਕਰੋ ਫੁੱਫੜ ਜੀ।
ਉਹ ਅਸਲ ਵਿੱਚ ਮੈਂ ਤੈਨੂੰ ਦੱਸਾਂ, ਗੱਲ ਪਤਾ ਕੀ ਆ? ਜਿਹੜੇ ਸਾਡੇ ਫੁੱਫੜ ਸੀਗੇ ਨਾ, ਅੱਛਾ। ਉਹ ਸਾਨੂੰ ਤੰਗ ਕਰਦੇ ਹੁੰਦੇ ਸੀ। ਅੱਛਾ। ਉਹਨਾਂ ਫੁੱਫੜਾਂ ਵਾਲਾ ਸਾਨੂੰ ਬਾਹ ਆਏ ਆ।
ਤੁਹਾਡੇ ਫੁੱਫੜ ਵੀ ਤੰਗ ਕਰਦੇ ਸੀ?
ਰੀਤ ਚਲਾਈ ਹੋ ਜਾਣੀ ਕਿ ਫੁੱਫੜ ਵਾਲੀ।
ਫੁੱਫੜ ਸਾਡੇ ਤੰਗ ਕਰਦੇ ਰਹੇ, ਉਹੀ ਗਾਹਾਂ ਅਸੀਂ ਫੁੱਫੜ ਵਾਲੇ।
ਰੀਤ ਮੈਂ ਨਹੀਂ ਗਾਹਾਂ ਚੱਲਣ ਦੇਣੀ, ਇੱਥੇ ਰੋਕ ਦੇਣੀ ਆ ਸਾਡੇ ਤੇ।
ਆਹੋ, ਸਹੀ ਗੱਲ ਆ।
ਆਪਣੇ ਫੁੱਫੜਾਂ ਵਾਲੀ ਸਾਡੇ ਤੇ ਕਸਰ ਕੱਢਦੇ ਆ, ਜਿੱਦਾਂ ਉਹ ਕਰਦੇ, ਤੁਸੀਂ ਵੀ ਸਾਡੇ ਨਾਲ ਉਦਾਂ ਕਰਦੇ ਹੈ।
ਉਹੀ ਗੱਲ। ਮੇਰੀ ਗੱਲ ਸੁਣ, ਫੁੱਫੜ ਤਾਂ ਉਦਾਂ ਫੁੱਫੜ ਹੀ ਹੁੰਦੇ, ਰਿਸ਼ਤੇ ਤਾਂ ਵਧੀਆ, ਉਦਾਂ ਹੈ ਇਹ ਫੁਕਰਪੁਣਾ ਹੀ।
ਸਹੀ ਗੱਲ ਆ।
ਐਵੇਂ ਐਵੇਂ ਜਾ ਕੇ ਦਖਲ ਦੇਣਾ, ਗੱਲ ਗੱਲ ਤੇ ਰੋਹਬ ਪਾਉਣਾ, ਫੁੱਫੜ ਨੂੰ ਫੁੱਫੜਾਂ ਵਾਲੇ ਕੰਮ ਕਰਨੇ ਤੇ ਕੰਮ ਵਧੀਆ ਹੈ ਤਾਂ ਫੁਕਰਪੁਣਾ ਹੀ ਉਦਾਂ ਇਹ। ਹਾਂਜੀ, ਇਹ ਗੱਲ ਤਾਂ ਹੈ ਨਹੀਂ ਚੰਗੀ। ਅਸਲ 'ਚ ਰਿਸ਼ਤੇ ਤਾਂ ਪਿਆਰ ਮੰਗਦੇ ਆ ਨਾ, ਰਿਸ਼ਤੇ ਤਾਂ ਪਿਆਰ ਦੇ ਹੋਣੇ ਚਾਹੀਦੇ ਆ। ਜੇ ਤੁਸੀਂ ਸਾਡੇ ਕੋਲ ਆਉਣਾ, ਅਸੀਂ ਤੁਹਾਡੇ ਕੋਲ ਆਉਣਾ, ਹਨਾ, ਤਦੇ ਹੀ ਇਹ ਰਿਸ਼ਤੇ ਨਿਭਦੇ ਆ। ਰਿਸ਼ਤੇ ਅਸਲ 'ਚ ਪਿਆਰ ਮੰਗਦੇ ਆ। ਆਹ ਜਿਹੜੇ ਮੇਰੇ ਵਰਗੇ ਫੁੱਫੜ ਐਵੇਂ ਹੀ ਮੁੱਖ ਦਾ ਮੁੱਛਾਂ ਨੂੰ ਤਾਅ ਦੇ ਕੇ ਤੰਗ ਕਰੀ ਰੱਖਦੇ ਆ ਭੂਆ ਨੂੰ ਵੀ, ਭਤੀਜਿਆਂ ਨੂੰ ਵੀ ਤੇ ਬਾਕੀ ਰਿਸ਼ਤੇਦਾਰਾਂ ਨੂੰ ਵੀ। ਹੈ ਇਹ ਫੁਕਰ।
ਚਲੋ ਮੈਂ ਚਾਹ ਬਣਾਉਣੀ ਆ।
ਹਾਂ, ਚਾਹ ਬਣਾਓ।
ਹੁਣ ਆਊਗਾ ਹਰ ਮਹੀਨੇ ਫੁੱਫੜ, ਨਾਲੇ ਲਾਊ ਪੈਗ ਤੇ ਨਾਲੇ ਖਾਊ
ਕੁੱਕੜ।
ਪ੍ਰਾਹੁਣਿਆ, ਕਿਹੜੀ ਗੱਲ ਆ, ਤੇਤੋਂ ਤੈਨੂੰ ਪੈਗ ਵੀ ਦਿਆਂਗੇ, ਕੁੱਕੜ ਵੀ ਦਿਆਂਗੇ, ਖੁੱਡਾ ਰੱਖਿਆ, ਕੁੱਕੜ ਵੀ ਹੈਗੇ ਆ।
ਕੁੱਕੜ ਹੁਣ ਤੁਸੀਂ ਸਾਡੇ ਕੁੱਕੜੇ ਮੰਗਾਉਂਦਾ ਰਹਿੰਦਾ ਫੁੱਫੜ ਜਦੋਂ ਦੇਖੋ।
ਸਭ ਕੁਛ ਹੀ ਮਿਲੂ
ਕੋਈ ਨਹੀਂ।
ਮੈਂ ਵੀ ਹੁਣ ਆਪਾਂ ਹਰ ਮਹੀਨੇ ਆਇਆ ਕਰਨਾ।
ਫੁੱਫੜ ਨਾਲ ਕੁੱਕੜ ਪਿਆਰੇ ਕਿਤੇ ਆਪਾਂ ਨੂੰ।
ਹਾਂ, ਸਹੀ ਆ।
ਚੱਲ ਕੋਈ ਨਹੀਂ, ਠੀਕ ਆ।